ਜ਼ਿਲ੍ਹਾ ਬਠਿੰਡਾ ਦਾ ਪਿੰਡ ਜਿਉਂਦ, ਤਹਿਸੀਲ ਰਾਮਪੁਰਾ ਫੂਲ ਔਰ ਰਾਮਪੁਰੇ ਦੇ ਜਮਾਂ ਨੇੜੇ ਜਿਉਂਦ ਪਿੰਡ ਵਿੱਚ ਅੱਜ ਉਗਰਾਹਾਂ ਯੂਨੀਅਨ ਤੇ ਪੁਲਿਸ ਦਾ ਟਕਰਾਅ ਹੋਇਆ ਹੈ, ਕਿਉਂਕਿ ਉੱਥੇ ਜਿਹੜੀ ਸਰਦਾਰਾਂ ਦੀ ਜ਼ਮੀਨ ਹੈ, ਉਹ ਪਿਛਲੇ ਲੰਬੇ ਸਮੇਂ ਤੋਂ ਪਿੰਡ ਦੇ ਕਿਸਾਨਾਂ ਨੇ ਏਕਾ ਕਰਕੇ ਜਥੇਬੰਦੀਆਂ ਨੂੰ ਨਾਲ ਰਲਾ ਕੇ ਦੱਬੀ ਹੋਈ ਹੈ। ਪੰਜਾਬੀ ਭਾਸ਼ਾ 'ਚ ਇਹ ਹੈ, ਨਾ ਉਹਦਾ ਠੇਕਾ ਦੇਣਾ ਹੈ, ਨਾ ਉਹਦਾ ਹਿੱਸਾ ਦੇਣਾ ਹੈ, ਜੋ ਜਿਵੇਂ ਮਰਜ਼ੀ ਹੈ ਵੀ ਜਿਵੇਂ ਜਿਵੇਂ ਅਸੀਂ ਕਹਾਂਗੇ ਉਵੇਂ ਕਰਾਂਗੇ। ਹੁਣ ਜਿਵੇਂ ਪੰਜ ਬੰਦੇ ਆ, ਮੈਂ ਦੱਬ ਲਈ, ਨਾਲ ਦੇ ਨੇ ਦੱਬ ਲਈ, ਉਹਨੇ ਦੱਬ ਲਈ, ਇੱਕ ਯੂਨੀਅਨ ਬਣ ਗਈ। ਇਹ ਹੁਣ ਇਹਨੂੰ ਤੁਸੀਂ ਸਮਝ ਲਓ ਵੀ ਕੀ ਕਹਿ ਸਕਦੇ ਆ। ਉਹਨਾਂ ਦੇ ਉਹ ਨਾਮ ਬੋਲਦੀ ਹੈ। ਚਲੋ ਸਰਦਾਰ ਹੈ, ਚਾਹੇ ਬੇਸਰਦਾਰ ਹੈ, ਚਾਹੇ ਉਹ ਅਮੀਰ ਹੈ, ਚਾਹੇ ਗਰੀਬ ਹੈ, ਪਰ ਕਿਸੇ ਦਾ ਹੱਕ ਹਦੂਦੀ ਖਾਣਾ ਮਾੜੀ ਗੱਲ ਹੈ। ਇਹ ਪਿਛਲੇ ਸਾਲ 2022, 22-23 ਦੇ ਤਕਰੀਬ ਵੀ ਉੱਥੇ ਝੜਪ ਹੋਈ ਸੀ। ਸਾਡੇ ਪਿੰਡ ਦਾ ਭੋਲਾ ਸਿੰਘ ਪੁੱਤਰ ਬਲਵੰਤ ਸਿੰਘ ਗਿਆ, ਉਹਦੀ ਰਿਸ਼ਤੇਦਾਰੀ ਸੀ। ਉੱਥੋਂ ਦੇ ਕਿਸਾਨਾਂ ਨੇ ਨਾ ਤਾਂ ਉਹਨੂੰ ਕੁੱਟਿਆ ਤੇ ਉਲਟਾ ਉਹਦੇ ਤੇ 307 ਦਾ ਪਰਚਾ ਦਰਜ ਕਰਾਤਾ। ਉਹਦੀ ਸਾਲ ਭਰ ਬਾਅਦ ਜ਼ਮਾਨਤ ਹੋਈ ਸੀ ਵਿਚਾਰੇ ਦੀ, ਸ਼ਰੀਫ ਬੰਦਾ ਸੀ। ਤੇ ਫਿਰ ਉਹਦਾ ਟਰਾਇਲ ਚੱਲਿਆ, ਚਲੋ ਬੰਦਾ ਮਾਨਸਿਕ ਤੌਰ ਤੇ ਅਪਸੈਟ ਹੁੰਦਾ, ਹੋ ਜਾਂਦਾ ਹੈ। ਫਿਰ ਉਹਦੀ ਮੌਤ ਹੋ ਗਈ, ਕਿਸਾਨ ਯੂਨੀਅਨ ਦੇ ਭੇਟ ਚੜ੍ਹ ਗਿਆ ਉਹ। ਉਹ ਤੋਂ ਬਾਅਦ ਉਹਦੇ ਫਾਦਰ ਸਾਹਿਬ ਵਿਚਾਰਾ ਅਪਸੈਟ ਹੋ ਗਿਆ ਤੇ ਪੰਜ ਕੁ ਦਿਨਾਂ ਬਾਅਦ ਉਹਦਾ ਪਿਤਾ ਵੀ ਮਰ ਗਿਆ ਮਤਲਬ। ਤਾਂ ਦੇਖੋ ਹੁਣ ਉਹਦਾ ਕੀ ਕਸੂਰ ਸੀ? ਇਹ ਕਿਹੜਾ ਜਸਟਿਸ ਹੈ, ਕਿਹੜਾ ਨਿਆਂ ਹੈ? ਹੁਣ ਪੁਲਿਸ, ਰੈਵਨਿਊ ਡਿਪਾਰਟਮੈਂਟ ਉੱਥੇ ਪੁਲਿਸ ਦੀ ਮਦਦ ਨਾਲ ਨਿਸ਼ਾਨਦੇਹੀ ਕਰਨ ਗਿਆ ਸੀ। ਉਹ ਕਹਿੰਦੇ ਅਸੀਂ ਨਹੀਂ ਕਰਨ ਦਿੰਦੇ। ਦੇਖੋ, ਨਿਸ਼ਾਨਦੇਹੀ ਕਰਨਾ ਤਾਂ ਕੋਈ ਗੁਨਾਹ ਨਹੀਂ ਨਾ। ਜੇ ਤਾਂ ਪੁਲਿਸ ਕਬਜ਼ਾ ਕਰਾਉਂਦੀ ਹੈ, ਫਿਰ ਤਾਂ ਮਾੜੀ ਗੱਲ ਹੈ। ਜੇ ਪੁਲਿਸ ਉੱਥੇ ਤੁਹਾਡੀ ਕੋਈ ਕਣਕ ਨੂੰ ਵਾਹੁੰਦੀ ਹੈ, ਫਿਰ ਮਾੜੀ ਗੱਲ ਹੈ। ਪੁਲਿਸ ਕੋਈ ਕੁਛ ਗਲਤ ਕੰਮ ਕਰ ਰਹੀ ਹੈ, ਫਿਰ ਮਾੜੀ ਗੱਲ ਹੈ। ਰੈਵਨਿਊ ਡਿਪਾਰਟਮੈਂਟ ਮੈਂ ਗਿਆ, ਪੱਥਰਾਂ ਤੋਂ ਜਿਹੜਾ ਉਹ ਮਿੰਤੀ ਕਰਾਈ ਗਈ ਹੈ। ਮਿੰਤੀ ਕਰਾਉਣ ਤੋਂ ਬਾਅਦ ਜਿਹੜੀ ਨਿਸ਼ਾਨਦੇਹੀ ਲਾਈ ਗਈ ਹੈ, ਨਿਸ਼ਾਨਦੇਹੀ ਉਹ ਕਹਿੰਦੇ ਅਸੀਂ ਹੋਣ ਨਹੀਂ ਦਿੰਦੇ। ਦੱਸੋ ਭਾਈ, ਫਿਰ ਇਹ ਕਿਹੜਾ ਨਿਆਂ? ਇਹ ਤਾਂ ਫਿਰ ਸਿੱਧਾ ਜਿਹੜਾ ਹੈਗਾ ਵੀ ਜੋ ਅਸੀਂ ਕਰਾਂਗੇ ਉਹੀ ਕਰਾਂਗੇ, ਕਹਾਂਗੇ ਜੋ ਉਹੀ ਕਰੋ। ਹੁਣ ਉਹ ਦਿੱਲੀ ਤੇ ਗੌਰਮੈਂਟ ਨੇ ਕਾਹਦਾ ਕਹਿਤਾ ਵੀ 14 ਫਰਵਰੀ ਨੂੰ ਅਸੀਂ ਜਿਹੜਾ ਹੈਗਾ ਮੀਟਿੰਗ ਸੱਦਾਂਗੇ, ਤੇ ਹੁਣ ਇੱਥੇ ਆ ਕੇ ਕੰਮ ਚਲਾ ਲਿਆ। ਤੇ ਉਹ ਫਿਰ ਉਗਰਾਹਾਂ ਸਾਹਿਬ ਬੋਲੀ ਜਾਂਦੇ ਆ ਜੀ, ਇਹ 45 ਦੀ ਵੰਡ ਵੇਲੇ ਆ ਜੀ, ਉਹ ਜੀ ਸਰਦਾਰਾਂ ਦੇ ਨਾਂ ਟੁੱਟ ਗਈ ਜੀ, ਉਹ ਦੇਸ਼ ਉੱਥੇ ਹੋ ਗਿਆ ਜੀ, ਸਾਨੂੰ ਖੇਵਟ ਦਾ ਤਾਂ ਪਤਾ ਨਹੀਂ, ਖਨੌਨੀ ਨੰਬਰ ਦਾ ਸਾਨੂੰ ਪਤਾ ਨਹੀਂ। ਵੀ ਜਦੋਂ ਪਤਾ ਨਹੀਂ ਤੇ ਫਿਰ ਉਹ ਜਿਹੜੀ ਰੈਵਨਿਊ ਡਿਪਾਰਟਮੈਂਟ ਹੈ, ਉਹ ਨਾ ਤਾਂ ਉਹਦੇ ਵਿੱਚ ਕਿਸੇ ਐਸਐਸਪੀ ਦਾ ਹਿੱਸਾ ਹੈ, ਨਾ ਉਹਦੇ ਵਿੱਚ ਕਿਸੇ ਡਿਪਾਰਟਮੈਂਟ ਵਾਲੇ ਦਾ ਹਿੱਸਾ ਹੈ, ਨਾ ਕੋਈ ਰੈਵਨਿਊ ਦਾ ਹਿੱਸਾ ਹੈ। ਉਹ ਤਾਂ ਜਿਹੜੇ ਪਿੰਡ ਦੇ ਵਸਨੀਕ ਹੈ, ਜਿਹੜੇ ਇੱਥੋਂ ਉੱਥੇ ਰਹਿੰਦੇ ਨੇਗੇ, ਉਹ ਕਹਿੰਦੇ ਵੀ ਸਾਡੀ ਜ਼ਮੀਨ ਇਹਨਾਂ ਨੇ ਜਥੇਬੰਦੀ ਦੀ ਆੜ ਦੇ ਵਿੱਚ ਦੱਬੀ ਹੋਈ ਹੈ। ਤੇ ਉਹ ਅਗਲੇ ਕਹਿੰਦੇ ਮਿੰਤੀ ਤਾਂ ਕਰੋ ਨਾ, ਮਿੰਤੀ ਕਰਕੇ ਜਿੱਥੇ ਉਹਨਾਂ ਦਾ ਬਣਦਾ। ਹੁਣ ਜਿਹੜਾ ਕਿੱਲਾ ਹੈ ਉਹ 36 40 ਕਰਮਾਂ ਦਾ ਹੁੰਦਾ, ਇੱਕ ਸਮੋਸੇ ਟਾਈਪ ਵਾਂਗੂ ਬਣ ਜਾਂਦਾ। ਆਪਾਂ ਉਹਨੂੰ ਗੁਣੀਏ ਦੇ ਵਿੱਚ ਭਾਵੇਂ ਜਿਵੇਂ ਮਰਜ਼ੀ ਕਰ ਲਈਏ, ਲੇਕਿਨ ਹੁਣ ਉਹ ਮਿੰਤੀ ਨਹੀਂ ਹੋਣ ਦਿੰਦੇ। ਅਸਲ ਗੱਲ ਤਾਂ ਹੈ ਕਿ ਮਿੰਤੀ ਕਰਾਉਣੀ ਤਾਂ ਕੋਈ ਗੁਨਾਹ ਨਹੀਂ ਨਾ। ਜ਼ਮੀਨ ਜੇ ਤਾਂ ਸੋਡੀ ਘਟਦੀ ਹੈ ਫੇਰ ਹੈ, ਉਹ ਤਾਂ ਕਈ ਸਾਲਾਂ ਦੇ ਤੁਸੀਂ ਉਹਨਾਂ ਦੀ ਜ਼ਮੀਨ ਦੱਬੀ ਬੈਠੇ ਹੋ, ਨਾ ਉਹਦਾ ਹਿੱਸਾ ਨਾ ਠੇਕਾ। ਜਦੋਂ ਆਉਂਦੇ ਨੇ ਉਹ ਤਾਂ ਉੱਥੇ ਯੂਨੀਅਨ ਇਕੱਠੀ ਹੋ ਜਾਂਦੀ ਹੈ, ਅਕੇ ਜੀ ਸਾਡਾ ਇੱਕ ਹੈ, ਇਹ ਤਾਂ ਜੂਹ ਦੀ ਜ਼ਮੀਨ ਆ, ਅਸੀਂ ਜਿਵੇਂ ਮਰਜ਼ੀ ਕਰੀਏ। ਹੁਣ ਜੇ ਮੇਰੇ ਨਾਲ 8 ਕਨਾਲਾਂ 4 ਮਰਲੇ ਬੋਲਦੀ ਹੈ, ਮੇਰੀ ਉਹ ਪੂਰੀ ਕਰਦੀ ਹੈ ਗੌਰਮੈਂਟ, ਬਾਕੀ ਤਾਂ ਮੈਨੂੰ ਛੱਡਣ ਦਾ ਅਧਿਕਾਰ ਹੈ। ਉਲਟਾ ਉਹ ਕਹਿੰਦੇ ਵੀ ਅਸੀਂ ਇਹ ਤੂੰ ਛੱਡਦੇ ਨਹੀਂ, ਦੱਸੋ। ਫਿਰ ਲੋਕ ਕਹਿੰਦੇ ਆ ਯਾਰ ਤੁਸੀਂ ਯੂਨੀਅਨ ਦਾ ਸਾਥ ਨਹੀਂ ਦਿੰਦੇ ਜਾਂ ਯੂਨੀਅਨ ਨੂੰ ਤੁਸੀਂ ਇਸ ਤਰ੍ਹਾਂ ਬੋਲਦੇ ਆ। ਫਿਰ ਉਹਨਾਂ ਲੋਕਾਂ ਦੀ ਜਿਹੜੀ ਜ਼ਮੀਨ ਹੈ ਵਿਰਾਸਤ ਦੇ ਵਿੱਚੋਂ ਮਿਲੀ ਵੀ ਆ ਪੁਰਾਣੀ, ਉਹਨੂੰ ਲੰਬੇ ਸਮੇਂ ਤੋਂ ਆਪਾਂ ਦੱਬੀ ਬੈਠੇ ਆ। ਫਿਰ ਜਿਹੜਾ ਉਹਦਾ 10 ਸਾਲ 20 ਸਾਲ ਜਿਹੜੀ ਖਾ ਲਿਆ ਪੀ ਲਿਆ, ਮੂੰਹ ਪੂੰਝੋ ਤੇ ਛੱਡੋ ਅਗਲੇ ਦੀ। ਤੇ ਮੰਨ ਲਓ ਹੁਣ ਉੱਥੇ ਫੈਕਟਰੀ ਹੈ, ਜੇ ਕੱਲ੍ਹ ਨੂੰ ਫੈਕਟਰੀ ਗੌਰਮੈਂਟ ਨੇ ਅਕਵਾਇਰ ਕਰਨੀ ਹੈ ਤੇ ਫਿਰ ਪੈਸੇ ਕਿਹਨੂੰ ਮਿਲਣਗੇ, ਉਹ ਚੈੱਕ ਕਿਹਨੂੰ ਮਿਲੂਗਾ? ਫਿਰ ਰੈਲੀ। ਜੇ ਕੱਲ੍ਹ ਨੂੰ ਉੱਥੇ ਫੈਕਟਰੀ ਬਣ ਜਾਣੀ ਹੈ, ਹੁਣ ਜਿਵੇਂ ਸਾਡੇ ਭਾਈ ਰੂਪੇ ਤੋਂ ਗਾਹਾਂ ਸਲਾਬਤਪੁਰੇ ਦੇ ਲਾਗੇ ਉਹ ਕਹਿੰਦੇ ਵੀ 2700 ਕਿੱਲਾ ਅਕਵਾਇਰ ਕਰਨਾ, ਤਾਂ ਉੱਥੇ ਜਿਹੜੇ ਕੰਪਨੀ ਦੇ ਆ ਜਾਂ ਅਧਿਕਾਰੀ ਹੈ ਤਾਂ ਉਹ ਜਾਂਦੇ ਆ, ਉਹ ਸੈਟਲਾਈਟ ਰਾਹੀਂ ਜਿਵੇਂ ਉਹਨਾਂ ਨੂੰ ਦੱਸਿਆ ਉਹ ਨਿਸ਼ਾਨਦੇਹੀ ਲਾ ਲੈਂਦੇ ਆ। ਉਹ ਇਹ ਨਹੀਂ ਕਹਿੰਦੇ ਵੀ ਤੁਹਾਡੀ ਜ਼ਮੀਨ ਦੱਬਣੀ ਅਸੀਂ। ਉਹ ਉੱਥੋਂ ਸੜਕ ਤੋਂ ਜੀਟੀ ਰੋਡ ਤੋਂ ਤੇ ਉੱਧਰੋਂ ਭਗਤੇ ਰੋਡ ਤੋਂ ਵੇਖ ਕੇ ਤੇ ਉਹ ਬਾਂਸ ਬੋਕੀ ਨਾਲ 5 ਫੁੱਟ ਟੋਆ ਪੱਟ ਲੈਂਦੇ ਆ। 5 ਫੁੱਟ ਟੋਆ ਪੱਟ ਕੇ ਵਿੱਚ ਤੂੜੀ ਨਾਲ ਭਰ ਦਿੰਦੇ, ਉੱਤੇ ਪਾ ਦਿੰਦੇ ਮਿੱਟੀ। ਤੂੜੀ ਜਿਹੜੀ 2 ਸਾਲ ਗਲਦੀ ਨਹੀਂ ਹੁੰਦੀ। ਤੇ ਉੱਥੋਂ ਉਹ ਮੁੜ ਕੇ ਉਹਦਾ ਜਿਹੜਾ ਹੈਗਾ ਵੀਡੀਓ ਜਾਂ ਜੀਓਗ੍ਰਾਫੀ ਕਰ ਲੈਂਦੇ ਆ। ਤੇ ਉਹ ਜੇ ਐਕਵਾਇਰ ਕਰੂਗੀ ਜ਼ਮੀਨ ਕੱਲ੍ਹ ਨੂੰ ਸਰਕਾਰ ਤਾਂ ਉਹਦਾ 62 ਲੱਖ 65 ਲੱਖ ਦੇਊਗੀ। ਹੁਣ ਇਹ ਜਿਹੜੇ ਮਾਲਕ ਨੇ ਜਿਉਂਦ ਪਿੰਡ ਦੇ, ਉਹ ਆਪਦੀ ਜ਼ਮੀਨ ਦੀ ਮਿੰਤੀ ਕਰਾਉਂਦੇ ਆ ਵੀ ਜ਼ਮੀਨ ਕਿਉਂ ਨਹੀਂ ਛੱਡਦੇ ਭਾਈ ਤੁਸੀਂ? ਅੱਗੇ ਇਹ ਤਾਂ ਜੀ ਸਾਨੂੰ ਮੁਰੱਬਾਬੰਦੀ ਦੀ ਮਿਲੀ ਵੀ ਹੈ, ਇਹ ਬਸ ਹੋਵੇ, ਇਹ ਕਿਸੇ ਦੇ ਨਾ ਹੋਵੇ, ਸਾਡਾ ਇੱਥੇ ਕਬਜ਼ਾ ਹੈ। ਇਹ ਕੋਈ ਤੁਕ ਬਣਦੀ ਹੈ ਜੀ? ਤੁਹਾਡੀ ਉਮਰ ਆਗੂਆਂ ਦੀ 80-80 ਸਾਲ ਦੀ ਹੋ ਗਈ, ਤੇ ਫਿਰ ਆਪਾਂ ਯਾਰ ਹਜੇ ਵੀ ਸੱਚ ਨਹੀਂ ਬੋਲਦੇ। ਹਾਂ ਠੀਕ ਹੈ, ਕੋਈ ਬੰਦਾ ਗਰੀਬ ਹੈ, ਉਹਨੂੰ ਕਹਿ ਸਕਦੇ ਆ ਵੀ ਯਾਰ ਸਰਦਾਰੋ, ਤੁਹਾਨੂੰ ਕੋਈ ਫਰਕ ਨਹੀਂ ਪੈਂਦਾ, ਇਹਨੂੰ 2 ਕਨਾਲਾਂ ਦੇ ਦਿਓ, ਘਰ ਪਾ ਲੂਗਾ, ਉਹ ਦੇ ਦੇਣਗੇ। ਹੁਣ ਕਹਿੰਦੇ 20 ਕਿੱਲੇ ਜ਼ਮੀਨ ਦੱਬ ਲਓ, ਵੀ ਮੈਂ ਤਾਂ ਠੇਕੇ ਨਹੀਂ ਦਿੰਦਾ। ਹੁਣ ਜੇ ਬੰਦੇ ਉਹ ਕੈਨੇਡਾ ਗਏ ਵੇ ਆ ਮੰਨ ਲਓ, ਉਹ 10 ਕਿੱਲੇ ਦੇ ਕੇ ਕੈਲੇ ਭੋਲੇ ਨੂੰ, ਠੇਕਾ ਤਾਂ ਕੀ ਦੇਣਾ ਸੀ ਉਹਨੂੰ, ਉਹ ਅੱਗੇ ਤਾਂ ਛੱਡਦੇ ਨਹੀਂ। ਲੈ ਦੱਸੋ, ਅਗਲੇ ਦੇ ਨਾਂ ਹੈ, ਰੈਵਨਿਊ ਦੇ ਵਿੱਚ ਨਾਂ ਹੈ, ਜਮ੍ਹਾਂਬੰਦੀ 'ਚ ਨਾਂ ਹੈ, ਔਰ ਜਿਹੜਾ ਹੈਗੀ ਤੁਹਾਡੀ ਗਿਰਦਾਵਰੀਆਂ ਨਾ, ਤਾਂ ਪਟਵਾਰੀ ਤਾਂ ਮਾਲਕੀ ਦੇ ਮੁਤਾਬਕ ਚੜਾਊਗਾ। ਫਿਰ ਉਹ ਅੱਜ ਕੋਈ ਨਿਸ਼ਾਨਦੇਹੀ ਕਰਨ ਗਏ ਸੀ, ਉਹ ਕੋਈ ਕਬਜ਼ਾ ਨਹੀਂ ਲੈਣ ਗਏ ਸੀਗੇ। ਪੁਲਿਸ ਦੀ ਮਦਦ ਨਾਲ ਕੀ ਨਿਸ਼ਾਨਦੇਹੀ ਕਰਨ ਗਏ ਸੀ। ਤਾਂ ਉਹਨਾਂ ਨੇ ਕੀ ਸੀ, ਸਾਈਨ ਕਰਾ ਕੇ ਉਹ ਫਰਲਾ ਜਿਹਾ ਦੇ ਦੇਣਾ ਸੀ, ਰਪਟ ਪਾ ਕੇ ਸੈਂਟਰੀ ਰਜਿਸਟਰ 'ਚ ਦਰਜ ਕਰਕੇ, ਜਿਹੜੀ ਸਰਕਾਰ ਨੇ ਭਾਈ ਤੁਹਾਡੀ ਇੱਥੇ ਬੋਲਦੀ ਹੈ, ਕਬਜ਼ਾ ਲੈ ਲਓ। ਫਿਰ ਉਹ ਕੀ ਕਰਦੇ, ਉਹ ਕੋਰਟ 'ਚ ਕੇਸ ਪਾਉਂਦੇ, ਕੋਰਟ 'ਚ ਕੇਸ ਪਾ ਕੇ ਫਿਰ ਉਹ ਬੈਲਫ ਨੂੰ ਲਿਆਉਂਦੇ, ਬੈਲਫ ਫਿਰ ਜਿਹੜਾ ਹੈਗਾ ਪੁਲਿਸ ਪ੍ਰੋਟੈਕਸ਼ਨ ਲਿਆਉਂਦਾ। ਆਹ ਸਿਸਟਮ ਹੈਗਾ। ਤੇ ਨਿਸ਼ਾਨਦੇਹੀ ਤਾਂ ਕਰਾਉਣਾ ਯਾਰ, ਤਕਸੀਮ ਕਰਾਉਣੀ, ਨਿਸ਼ਾਨਦੇਹੀ ਕਰਾਉਣੀ, ਉਹ ਤਾਂ ਅਗਲੇ ਦਾ ਮੁੱਢਲਾ ਰਾਈਟ ਹੈ। 15-15 ਸਾਲ ਦੀ ਜ਼ਮੀਨ ਉਹਨਾਂ ਦੀ ਦੱਬੀ ਬੈਠੇ ਹੋ, ਫਿਰ ਯੂਨੀਅਨ ਦੀ ਆੜ ਦੇ ਵਿੱਚ ਉਹ ਕਰਦੇ ਆ। ਤੇ ਪਿਛਲੀ ਵਾਰ ਨਾ ਤਾਂ ਉਹ ਵਿਚਾਰੇ ਬੰਦੇ ਕੁੱਟੇ ਵੀ ਤੁਸੀਂ ਇੱਥੇ ਲੈਣ ਕੀ ਆਏ ਹੋ ਸਾਡੇ ਪਿੰਡ, ਕੁੱਟੇ ਨੇ, ਕੁੱਟ ਕੇ ਨਾਲੇ ਉਹਨਾਂ ਤੇ 307 ਦਾ 8 ਦਾ ਪਰਚਾ ਦਰਜ ਕਰਾਤਾ। ਉਹ ਦਬਾਅ ਥੱਲੇ ਹੁਣ SHO ਕੀ ਕਰੂਗਾ ਉੱਥੇ ਜਦੋਂ 2000 ਬੰਦਾ ਥਾਣੇ 'ਚ ਵੜ ਗਿਆ? ਤਾਂ ਉਹ ਵਿਚਾਰਾ ਸਾਲ ਭਰ, ਭੋਲਾ ਸਿੰਘ ਪੁੱਤਰ ਬਲਵੰਤ ਸਿੰਘ ਵਾਸੀ ਬੁਰਜ ਰਾਠੀ, ਸਾਲ ਭਰ ਉਹਨੇ ਜੇਲ੍ਹ ਕੱਟੀ ਝੂਠੀ। ਤੇ ਫਿਰ ਬੇਲ ਹੋਈ, ਬੇਲ ਹੋਣ ਤੋਂ ਬਾਅਦ ਵਿਚਾਰਾ ਦਾ ਉਹਨੂੰ ਕੋਈ ਬ੍ਰੇਨ ਹੈਮਰੇਜ ਹੋ ਗਿਆ ਜਾਂ ਐਕਸੀਡੈਂਟ ਹੋ ਗਿਆ, ਅਪਸੈਟ ਹੋ ਗਿਆ, ਉਹਦੀ ਮੌਤ ਹੋ ਗਈ। ਮੌਤ ਹੋਣ ਤੋਂ ਬਾਅਦ 5-6 ਦਿਨਾਂ ਬਾਅਦ ਉਹਦਾ ਪਿਤਾ ਵੀ ਮਰ ਗਿਆ। ਦੱਸੋ ਉਹਦਾ ਕੀ ਕਸੂਰ ਸੀ ਬੰਦੇ ਦਾ? ਗਲਤ ਕੰਮ ਕੋਈ ਕਰਦਾ, ਚੱਕੀ ਕੋਈ ਪੀਂਹਦਾ, ਕੋਈ ਨਿਆਂ, ਕੋਈ ਜਸਟਿਸ ਹੈ। ਫਿਰ ਇਹ ਲੋਕ ਕਹਿੰਦੇ ਆ ਯਾਰ ਤੁਸੀਂ ਇਹਨਾਂ ਦੇ ਆਹ ਗੱਲ ਖਿਲਾਫ ਬੋਲਦੇ ਹੋ, ਪਰ ਅਸੀਂ ਕੋਈ ਕੰਟਰੋਵਰਸੀ 'ਚ ਨਹੀਂ ਪੈਂਦੇ। ਪਰ ਯੂਨੀਅਨ ਹੈ ਜਿਹੜੀ, ਉਹਦਾ ਮੈਮੋਰੈਂਡਮ ਰੈਜੂਲੇਸ਼ਨ ਵਿੱਚ ਜਿਹੜਾ ਉਹਦਾ ਆਪਣਾ ਸੰਵਿਧਾਨ ਉਹ ਲਿਖਦੇ ਆ ਵੀ ਐਸ ਕੰਮ ਅਸੀਂ ਕੰਮ ਕਰ ਰਹੇ ਹਾਂ। ਠੀਕ ਆ, ਆਪਾਂ ਬੇਨਤੀ ਕਰਕੇ ਕਹਿ ਸਕਦੇ ਹਾਂ ਯਾਰ ਵੀ ਇਹਨੂੰ ਕੁਛ ਨਾ ਕੁਛ ਦੇ ਦਿਓ ਤੁਸੀਂ। ਉਹ ਤਾਂ ਕਹਿੰਦੇ ਛੱਡਦੇ ਹੀ ਨਹੀਂ। ਤੇ ਨਾਲ ਫਿਰ ਉਹ ਉਗਰਾਹਾਂ ਸਾਹਿਬ ਨੂੰ ਪੁੱਛੀ ਜਾਂਦੇ ਆ, ਜੋਗਿੰਦਰ ਸਿੰਘ ਨੂੰ, ਪੱਤਰਕਾਰ ਵੀ ਪੁੱਛੀ ਜਾਂਦੇ ਵੀ ਦੱਸੋ ਜੀ ਤੁਹਾਡਾ, ਉਹ ਨਿਸ਼ਾਨਦੇਹੀ ਨਹੀਂ ਹੋਣ ਦਿੰਦੇ ਜੀ। ਅਸੀਂ ਉਹ ਖਤੌਨੀ ਨੰਬਰ, ਖੇਵਟ ਨੰਬਰ ਤਾਂ ਸਾਨੂੰ ਪਤਾ ਨਹੀਂ ਕਿੱਥੇ ਆ। ਉਹ ਤਾਂ ਜੀ ਉਹਨਾਂ ਦਾ ਨਕਸ਼ਾ ਦੱਸੂ ਰੈਵਨਿਊ ਦਾ। ਉਹਨਾਂ ਕੋਲ ਕੱਲੀ ਕੱਲੀ ਗੱਲ ਹੈ ਵੀ ਇੱਥੇ ਭਾਈ ਖਾਲ ਹੈ, ਇੱਥੇ ਪਹੀ ਹੈ, ਇੱਥੇ ਇੰਨੇ ਐਮਐਮ ਦਾ ਮੋਘਾ ਲੱਗਿਆ ਹੋਇਆ, ਇੰਨਾ ਇਹ 1/2, 1/7, ਇੰਨੇ ਨੇ ਜਿਹੜੀ ਜ਼ਮੀਨ ਹੈ ਇੱਥੇ ਇੱਥੇ ਪਈ ਹੈ, ਕਿੰਨੀਆਂ ਖੇਵਟਾਂ ਨੇ, ਉਹਨਾਂ ਕੋਲੇ ਸਾਰਾ ਕੁਝ ਰਿਕਾਰਡ ਹੈਗਾ।
ਇਸ ਕਰਕੇ ਜਿਹੜਾ ਹੈਗਾ ਵੀ ਆਉਣ ਵਾਲਾ ਸਮਾਂ ਹੈ ਜਿਹੜਾ, ਜੇ ਇਹ ਜਥੇਬੰਦੀਆਂ ਐ ਚੱਲਦੀਆਂ ਰਹੀਆਂ ਤਾਂ ਬੜਾ ਭਿਆਨਕ ਹੋ ਜਾਣਾ। ਕਿਉਂ? ਕਿਉਂਕਿ ਕੋਈ ਬੰਦਾ ਅਫਸਰ ਰਿਟਾਇਰ ਹੁੰਦਾ, ਉਹਨੂੰ ਕੋਈ 2 ਕਰੋੜ ਜਿਹੋ ਜਿਹਾ ਉਹਦਾ ਯੋਗਤਾ ਉਹਦੀ, ਕੋਈ ਸੇਵਾਦਾਰ ਉਹਨੂੰ 50 ਲੱਖ ਮਿਲ ਜਾਂਦਾ, ਕੋਈ ਜੀਓ ਦਾ ਉਹਨੂੰ ਕਰੋੜ ਮਿਲ ਜਾਂਦਾ, ਉਦੋਂ ਉੱਪਰ ਹੈ ਉਹ 2 ਕਰੋੜ ਰੁਪਈਆ ਉਹਦਾ ਆਪਣੀ ਦਾ ਰਿਟਾਇਰਮੈਂਟ ਦਾ। ਤੇ ਉਹ ਅਗਲਾ ਕਹਿੰਦਾ ਯਾਰ ਵੀ 2 ਵਿੱਘੇ ਜ਼ਮੀਨ ਲੈ ਲੈਂਦੇ ਹਾਂ, ਖੇਤ ਜਾਇਆ ਕਰਾਂਗੇ, ਚਲੋ। ਤੇ ਇਹਦਾ ਮਤਲਬ ਫਿਰ ਉਹ ਜੇ ਉਹਨੇ ਠੇਕੇ ਤੇ ਦੇਤੀ ਤੇ ਫਿਰ ਦੱਬ ਲਓ। ਜੇ ਹੁਣ ਕੈਨੇਡਾ ਬੰਦਾ ਚਲਿਆ ਗਿਆ, ਉਹਨੇ ਕਹਿਤਾ ਯਾਰ ਮੇਰੇ ਰੂੜੀ ਵਾਲੀ ਥਾਂ ਤੇ ਰੂੜੀ ਲਾ ਲਿਓ ਤੁਸੀਂ, ਤੇ ਆਹ ਮੇਰਾ ਘਰ ਸਾਹਮਣੇ ਤੇ ਟਰੈਕਟਰ ਟਰਾਲੀ ਖੜਾ ਲਿਆ ਕਰੋ, ਇਹਦਾ ਮਤਲਬ ਜਿੰਦਾ ਲਾ ਦਿਓ ਪੱਕਾ ਵੀ ਜੇ ਤੂੰ ਆਇਆ ਤਾਂ ਹਿਸਾਬ ਲਾ। ਇਹਦਾ ਮਤਲਬ ਉਹਨੇ ਗੁਨਾਹ ਕਰ ਲਿਆ ਵੀ ਤੁਹਾਨੂੰ ਜਗ੍ਹਾ ਦੇਤੀ ਵੀ ਯਾਰ ਵਰਤ ਲਓ। ਜੇ ਉਹਨੂੰ ਬੰਦੇ ਵਿਦੇਸ਼ ਗਏ ਵੇ ਆ, ਇਹਨਾਂ ਦੀ ਜ਼ਮੀਨ ਦੱਬ ਲਓ। ਇੰਤਕਾਲ ਉਹਨਾਂ ਦੇ ਨਾਂ, ਗਰਦੌਰੀ ਉਹਨਾਂ ਦੇ ਨਾਂ, ਖੇਵਟ ਉਹਨਾਂ ਦੀ ਹੈ, ਠੀਕ ਹੈ। ਉਹਨਾਂ ਨੇ ਇੱਕ ਭਲਮਾਨਸੀ ਹੈ ਵੀ ਉਹਨਾਂ ਨੇ ਕੋਈ ਲੋਨ ਲੈ ਲਿਆ ਬੈਂਕ ਤੋਂ, ਜੇ ਉਹ ਬੈਂਕ ਤੋਂ ਲੋਨ ਲੈ ਲੈਂਦੇ ਤਾਂ ਬੈਂਕ ਆਪੇ ਕਬਜ਼ਾ ਕਰਦੀ। ਇਸ ਕਰਕੇ ਉੱਥੇ ਜਿਉਂਦ ਪਿੰਡ ਦੇ ਵਿੱਚ ਕਾਫੀ ਜਿਹੜੀ ਜ਼ਮੀਨ ਹੈ, ਸਰਦਾਰਾਂ ਦੀ ਉੱਥੇ ਜ਼ਮੀਨ ਹੈਗੀ, ਤੇ ਉਹ ਜਥੇਬੰਦੀਆਂ ਜਿਹੜੀਆਂ ਹੈਗੀਆਂ ਉਹ ਤੇ ਹਾਵੀ ਹੋਈਆਂ ਵੀ ਹੈ। ਆਹ ਰੌਲਾ, ਆਹ ਨਿਸ਼ਾਨਦੇਹੀ ਹੈ। ਸਰਕਾਰ ਉੱਥੇ ਨੋਟੀਫਿਕੇਸ਼ਨ ਜਾਰੀ ਕਰੇ, ਇੱਥੇ ਫੈਕਟਰੀ ਲਾਵੇ ਕੋਈ, ਕੋਈ ਕਸੀਦ ਕਰਨ ਵਾਲੀ, ਕੋਈ ਪਾਣੀ ਵਾਲੀ ਫਿਲਟਰ ਵਾਲੀ, ਕੋਈ ਸ਼ਰਾਬ ਵਾਲੀ, ਕੁਛ ਹੋਰ ਲਾਵੇ ਤਾਂ ਉਹਨਾਂ ਨੂੰ ਚੈੱਕ, ਜਿਹੜੇ ਮਾਲਕ ਉਹਨਾਂ ਨੂੰ ਚੈੱਕ ਮਿਲ ਜੂਗਾ, ਜਿਹਦਾ ਕੋਈ ਕਿੱਲਾ 2 ਕਿੱਲੇ ਉਹਦਾ ਮਿਲ ਜੂਗਾ। ਇਸ ਕਰਕੇ ਵੀ ਸਾਨੂੰ ਜਿਹੜਾ ਪਾਰਦਰਸ਼ੀ ਕੰਮ ਕਰਨਾ ਚਾਹੀਦਾ। ਜ਼ਮੀਨ ਨੇ ਨਾਲ ਨਾ ਬੰਦਾ ਲੈ ਕੇ ਆਇਆ, ਨਾ ਨਾਲ ਜਾਣੀ ਹੈ। ਇਹ ਧਰਤੀ ਇੱਥੇ ਹੀ ਹੈ, ਉਨੀ ਹੈ। ਬੰਦੇ ਦੀ ਮੌਤ ਹੋ ਜੇ ਤਾਂ ਜਿਹੜੀ ਧਰਤੀ ਹੈ ਉਹਦਾ ਖਸਮ ਤਿਆਰ ਹੁੰਦਾ। ਉਹਦਾ ਜਦੋਂ ਡੈਥ ਸਰਟੀਫਿਕੇਟ ਨਾਲ ਲਾਉਣੇ ਆ, ਪਟਵਾਰੀ ਵਿਰਾਸਤ ਦੇ 5 ਮਿੰਟਾਂ ਦੇ ਵਿੱਚ ਚੜ੍ਹਾ ਦਿੰਦਾ ਰਪਟ ਪਾ ਕੇ। ਧਰਤੀ ਅੱਜ ਤਾਈਂ ਕੱਢੀ ਹੈ, ਬੰਦੇ ਉਹ ਚਲੇ ਗਏ। ਇਸ ਕਰਕੇ ਨਾ ਸਦਾ ਗਰੀਬੀ ਰਹਿਣੀ ਹੈ ਤੇ ਨਾ ਅਮੀਰੀ ਨੇ ਨਾਲ ਜਾਣਾ। ਪਰ ਆਚਰਣ, ਚਾਲ ਚੱਲਣ, ਇਮਾਨਦਾਰੀ, ਸਹੀ ਕੰਮ ਕਰਨਾ, ਇਹ ਬੰਦੇ ਦੇ ਨਾਲ ਜਾਣੀ ਹੈ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਇਸ ਕਰਕੇ ਜਥੇਬੰਦੀਆਂ ਨੂੰ ਬੇਨਤੀ ਹੈ ਵੀ ਤੁਸੀਂ ਆਗੂ ਹੋ ਭਾਈ, ਤੁਹਾਡੀ 80-80 ਸਾਲ ਉਮਰ ਹੋ ਗਈ ਤੇ ਤੁਸੀਂ ਇਮਾਨਦਾਰੀ ਨਾਲ ਕੰਮ ਕਰਕੇ ਜਿਹੜਾ ਜੋ ਸ਼ੀਸ਼ਾ ਹੈ ਉਹ ਸਾਹਮਣੇ ਕਰੋ। ਇਹ ਨਹੀਂ ਵੀ ਸਾਡੀ 47 ਤੋਂ, 48 ਤੋਂ, 56 ਤੋਂ, 62 ਤੋਂ ਸਾਡਾ ਕਬਜ਼ਾ ਹੈ, ਇਹ ਕੀ ਤੁਕ ਬਣ ਗਈ? ਇਹ ਤਾਂ ਕੋਈ ਤੁਕ ਨਹੀਂ ਨਾ ਬਣ ਗਈ। ਹੁਣ ਆਪਾਂ ਬੈਂਕ ਤੋਂ ਲੋਨ ਲੈ ਲਿਆ, ਕਬਜ਼ਾ ਤਾਂ ਆਪਣਾ ਹੀ ਹੈ, ਫਿਰ ਇਹਦਾ ਮਤਲਬ ਬੈਂਕ ਦਾ ਲੋਨ ਨਾ ਭਰੋ। ਸੋ ਇਹ ਅਤੀ ਨਿੰਦਣਯੋਗ ਹੈ। ਉੱਥੇ ਪੁਲਿਸ ਸਹੀ ਹੈ, ਪ੍ਰਸ਼ਾਸਨ ਸਹੀ ਹੈ, ਤੇ ਇਹ ਗੱਲ ਕੌੜੀ ਭਾਵੇਂ ਲੱਗੇ, ਤੇ ਉਹ ਜਿਉਂਦ ਪਿੰਡ ਦੇ ਲੋਕਾਂ ਨੇ ਦੱਬੀ ਹੋਈ ਉਹਨਾਂ ਦੀ ਜ਼ਮੀਨ, ਉਹ ਜ਼ਮੀਨ ਛੱਡਣੀ ਉਹਨਾਂ ਦੀ ਮੁੱਢਲਾ ਫਰਜ਼ ਬਣਦਾ। ਉੱਥੇ ਪੁਲਿਸ ਦਾ ਕੋਈ ਕਸੂਰ ਨਹੀਂ। ਉਹ ਐਵੇਂ ਕਹੀ ਜਾਂਦੇ ਇੱਥੇ ਗੋਲੀਆਂ ਚਲਾਤੀਆਂ ਜਾਂ ਇੱਥੇ ਕੀ ਉਹ ਵੱਟੇ ਮਾਰਤੇ ਜਾਂ ਪੈਟਰੋਲ ਬੰਬ ਬਣ, ਇਹ ਬੇਤੁਕੇ ਬਿਆਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।